ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰਾਂ ਦੇ ਉੱਤੇ ਦੁਬਾਰਾ ਤਨਖਾਹ ਲਗਾਈ ਜਾ ਸਕਦੀ ਹੈ। ਇਹਦੀ ਚਰਚਾ ਉਦੋਂ ਸ਼ੁਰੂ ਹੋ ਗਈ ਜਦੋਂ ਇੱਕ ਨਿੱਜੀ ਚੈਨਲ ਨੂੰ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਵੱਲੋਂ ਇੱਕ ਇੰਟਰਵਿਊ ਦਿੱਤੀ ਗਈ। ਇਸ ਮਸਲੇ ਉੱਤੇ ਚਰਚਾ ਤਾਂ ਵੀ ਸ਼ੁਰੂ ਹੋ ਗਈ ਸੀ ਕਿਉਂਕਿ ਪੱਚੀ ਤਰੀਕ ਨੂੰ ਇੱਕ ਪੰਥਕ ਇਕੱਠ ਹੋਇਆ ਸੀ, ਜਿਸ ਦੇ ਵਿੱਚ ਸਿੰਘ ਸਾਹਿਬ ਮੌਜੂਦ ਰਹੇ ਸੀ ਔਰ ਉਸ ਪੰਥਕ ਇਕੱਠ ਦਾ ਹਵਾਲਾ ਦੇ ਕੇ ਇਸ ਸੰਦਰਭ ਦੇ ਵਿੱਚ ਗੱਲ ਕੀਤੀ ਜਾ ਰਹੀ ਹੈ। ਹੁਣ ਇੱਕ ਪਾਸੇ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਆਲਰੇਡੀ ਹੀ ਤਨਖਾਹ ਝੱਲ ਚੁੱਕੀ ਹੈ, ਆਲਰੇਡੀ ਉਹਨੂੰ ਉਹਨਾਂ ਨੂੰ ਤਨਖਾਹ ਲਗਾਈ ਜਾ ਚੁੱਕੀ ਹੈ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਸ਼ਾਮਿਲ ਨੇ ਔਰ ਬਾਕੀ ਲੀਡਰ ਵੀ ਕਈ ਉਸ ਦੇ ਵਿੱਚ ਸ਼ਾਮਿਲ ਰਹੇ ਨੇ। ਹੁਣ ਉਹਦੇ ਸੰਦਰਭ ਦੇ ਵਿੱਚ ਇੱਕ ਹੋਰ ਮਸਲਾ ਉਲੀਕਿਆ ਜਾ ਰਿਹਾ ਔਰ ਉਸ ਉਸੇ ਮਸਲੇ ਦੇ ਆਧਾਰ ਦੇ ਉੱਤੇ ਹੁਣ ਇਹ ਚਰਚਾ ਚੱਲਦੀ ਪਈ ਹੈ ਕਿ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਦੁਬਾਰਾ ਜਥੇਦਾਰ ਸਾਹਿਬ ਦੇ ਗੁੱਸੇ ਦਾ ਸ਼ਿਕਾਰ ਹੋ ਸਕਦੀ ਹੈ। ਜਥੇਦਾਰ ਸਾਹਿਬ ਦੇ ਵੱਲੋਂ ਉਹਨਾਂ ਦੇ ਉੱਤੇ ਤਨਖਾਹ ਲਗਾਈ ਜਾ ਸਕਦੀ ਹੈ, ਤਨਖਾਹ ਇੰਪੋਜ਼ ਕੀਤੀ ਜਾ ਸਕਦੀ ਹੈ। ਇਹਦੀਆਂ ਚਰਚਾਵਾਂ ਚੱਲ ਗਈਆਂ ਨੇ। ਇਹਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਦੋ ਦਸੰਬਰ ਨੂੰ ਸੁਣਾਏ ਗਏ ਜਿਹੜੇ ਹੁਕਮਨਾਮੇ ਦੇ ਵਿੱਚ ਜਿਹੜੇ ਫੈਸਲੇ ਸੀ, ਜਿਹੜੇ ਨੁਕਤੇ ਸੀ, ਉਹਨਾਂ ਨੂੰ ਇੰਨ ਬਿੰਨ ਨਹੀਂ ਮੰਨਿਆ ਗਿਆ ਤੇ ਉਸ ਉੱਤੇ ਜਾਂ ਉਹਨਾਂ ਨੂੰ ਦਰਕਿਨਾਰ ਕਰਨ ਵਾਸਤੇ ਕਥਿਤ ਤੌਰ ਦੇ ਉੱਤੇ, ਇਲਜ਼ਾਮੀਆ ਤੌਰ ਦੇ ਉੱਤੇ ਜੋ ਚੀਜ਼ਾਂ ਕੀਤੀਆਂ ਗਈਆਂ, ਉਹਨਾਂ ਦੇ ਬਿਨਾਂ ਦੇ ਉੱਤੇ ਇਹ ਤਨਖਾਹ ਲਗਾਈ ਜਾਵੇਗੀ। ਉਹਨਾਂ ਕਾਰਨਾਂ ਕਰਕੇ ਇਹ ਤਨਖਾਹ ਲਗਾਈ ਜਾਵੇਗੀ। ਹੁਣ ਤੱਕ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। ਹਾਲਾਂਕਿ ਲਗਾਈ ਜਾਵੇਗੀ, ਨਹੀਂ ਲਗਾਈ ਜਾਵੇਗੀ, ਅਜੇ ਤੱਕ ਸਿੱਧੇ ਤੌਰ ਤੇ ਨਹੀਂ ਕਿਹਾ ਜਾ ਸਕਦਾ, ਪਰ ਜ਼ਰੂਰ ਕਿਤੇ ਨਾ ਕਿਤੇ ਸੀਨੀਅਰ ਪੱਤਰਕਾਰ ਦੇ ਬਿਆਨਾਂ ਤੋਂ ਇਹ ਕਲੀਅਰ ਹੁੰਦਾ ਨਜ਼ਰ ਆ ਰਿਹਾ ਹੈ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਵਿਦੇਸ਼ ਤੋਂ ਵਾਪਸ ਆ ਕੇ ਕੋਈ ਵੱਡੀ ਕਾਰਵਾਈ ਜ਼ਰੂਰ ਕਰ ਸਕਦੇ ਨੇ। ਹੁਣ ਉਸ ਕਾਰਵਾਈ ਦੇ ਵਿੱਚ ਤਨਖਾਹ ਸ਼ਾਮਿਲ ਹੋਵੇਗੀ ਕਿ ਨਹੀਂ, ਉਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ। ਹੁਣ ਇੱਥੇ ਸਵਾਲ ਖੜਾ ਹੁੰਦਾ ਕਿ ਕਿਹੜੇ ਲੀਡਰ ਦੇ ਵਾਸਤੇ ਖਾਸ ਤੌਰ ਦੇ ਉੱਤੇ ਇਹ ਗੱਲ ਆਖੀ ਗਈ ਹੈ। ਜੇ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਦੀ ਗੱਲ ਮੰਨੀਏ ਤਾਂ ਉਹਨਾਂ ਨੇ ਜ਼ਿਕਰ ਕੀਤਾ ਡਾਕਟਰ ਦਲਜੀਤ ਸਿੰਘ ਚੀਮਾ ਦਾ। ਡਾਕਟਰ ਦਲਜੀਤ ਸਿੰਘ ਚੀਮਾ ਅਕਾਲੀ ਦਲ ਦੇ ਮੁੱਖ ਬੁਲਾਰੇ ਵੀ ਨੇ, ਅਕਾਲੀ ਦਲ ਦੇ ਇੱਕ ਵੱਡੇ ਲੀਡਰ ਵੀ ਨੇ, ਚੋਣਾਂ ਵੀ ਲੜਦੇ ਰਹੇ ਨੇ ਔਰ ਜ਼ਿਆਦਾਤਰ ਮਸਲਿਆਂ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਹੀ ਨਜ਼ਰ ਆਉਂਦੇ ਨੇ ਜਦੋਂ ਵੀ ਕੋਈ ਗੱਲ ਕਰਨੀ ਹੋਵੇ ਜਾਂ ਸਮਝਾਉਣੀ ਹੋਵੇ, ਪੱਤਰਕਾਰਾਂ ਨਾਲ ਵਾਰਤਾ ਹੋਵੇ। ਇਸ ਵਾਸਤੇ ਡਾਕਟਰ ਦਲਜੀਤ ਸਿੰਘ ਚੀਮਾ ਦਾ ਰੋਲ ਅਕਾਲੀ ਦਲ ਦੇ ਵਿੱਚ ਬਹੁਤ ਅਹਿਮ ਹੋ ਜਾਂਦਾ ਔਰ ਇਲਜ਼ਾਮ ਡਾਕਟਰ ਦਲਜੀਤ ਸਿੰਘ ਚੀਮਾ ਦੇ ਉੱਤੇ ਇਹ ਵੀ ਲਗਾਏ ਗਏ ਉਸ ਵਾਰਤਾ ਦੇ ਦੌਰਾਨ ਕਿ ਡਾਕਟਰ ਦਲਜੀਤ ਸਿੰਘ ਚੀਮਾ ਨੇ ਸੱਤ ਮੈਂਬਰੀ ਕਮੇਟੀ ਦਾ ਪੁਰਜ਼ੋਰ ਵਿਰੋਧ ਕੀਤਾ, ਉਸ ਦੀ ਨਿਖੇਧੀ ਕੀਤੀ ਕਿ ਉਹ ਸੱਤ ਮੈਂਬਰੀ ਕਮੇਟੀ ਇੰਪਲੀਮੈਂਟ ਨਹੀਂ ਹੋ ਸਕਦੀ ਔਰ ਇਹ ਇਲਜ਼ਾਮ ਨੇ ਕਿ ਡਾਕਟਰ ਦਲਜੀਤ ਸਿੰਘ ਚੀਮਾ ਨੇ ਸੱਤ ਮੈਂਬਰੀ ਕਮੇਟੀ, ਜੋ ਕਿ ਜਥੇਦਾਰ ਸਾਹਿਬ ਦਾ ਹੁਕਮ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ, ਉਸ ਨੂੰ ਦਰਕਨਾਰ ਕਰਨ ਵਾਸਤੇ ਜਦੋਜਹਿਦ ਕੀਤੀ ਹੈ। ਇਹ ਇਲਜ਼ਾਮ ਡਾਕਟਰ ਦਲਜੀਤ ਸਿੰਘ ਚੀਮਾ ਦੇ ਉੱਤੇ ਲਗਾਏ ਗਏ ਉਸ ਵਾਰਤਾ ਦੇ ਵਿੱਚ ਔਰ ਇਸੇ ਕਾਰਨ ਇਹ ਸੀਨੀਅਰ ਪੱਤਰਕਾਰ ਵੱਲੋਂ ਕਿਹਾ ਗਿਆ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਇਹ ਐਕਸ਼ਨ ਕਰ ਸਕਦੇ ਆ। ਉਹਨਾਂ ਨੇ ਪੱਚੀ ਤਰੀਕ ਦੀ ਇੱਕ ਇਕੱਤਰਤਾ ਦਾ ਜਿਹੜਾ ਸੰਦਰਭ ਪੇਸ਼ ਕੀਤਾ, ਉਹਨਾਂ ਨੇ ਉਹਦੇ ਵਿੱਚ ਸਾਫ਼ ਕਿਹਾ ਹੈ ਕਿ ਪੱਚੀ ਤਰੀਕ ਨੂੰ ਸਿੰਘ ਸਾਹਿਬ ਨੇ ਸੂਤਰਾਂ ਮੁਤਾਬਕ ਇਹ ਗੱਲ ਆਖੀ ਹੈ ਕਿ ਵਿਦੇਸ਼ ਤੋਂ ਆਉਣ ਸਾਰ ਉਹ ਇਹ ਐਕਸ਼ਨ ਕਰਨ ਵਾਲੇ ਨੇ। ਹੁਣ ਸਿੰਘ ਸਾਹਿਬ ਨੇ ਇਹ ਗੱਲ ਆਖੀ ਹੈ ਕਿ ਨਹੀਂ, ਕਿਉਂਕਿ ਸਿੰਘ ਸਾਹਿਬ ਨੇ ਇਹ ਗੱਲ ਔਨ ਕੈਮਰਾ ਜਾਂ ਆਪਣੇ ਕਿਸੇ ਬਿਆਨ ਦੇ ਤੌਰ ਦੇ ਉੱਤੇ ਤਾਂ ਨਹੀਂ ਕਹੀ, ਪਰ ਅੰਦਰੂਨ ਪੱਧਰ ਦੇ ਉੱਤੇ ਜਿਵੇਂ ਕਿ ਸੀਨੀਅਰ ਪੱਤਰਕਾਰ ਕਹਿੰਦੇ ਨੇ ਕਿ ਉਹਨਾਂ ਦੇ ਕੋਲ ਇਨਪੁਟ ਹੈਗੀ ਹੈ, ਇਨਫੋ ਹੈਗੀ ਹੈ, ਜੇ ਉਹ ਸੱਚ ਹੈ ਤਾਂ ਜ਼ਾਹਿਰ ਤੌਰ ਦੇ ਉੱਤੇ ਇਹ ਵਿਚਾਰਿਆ ਜਾ ਸਕਦਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਕੋਈ ਵੱਡਾ ਐਕਸ਼ਨ ਹੋ ਸਕਦਾ। ਹੁਣ ਡਾਕਟਰ ਦਲਜੀਤ ਸਿੰਘ ਚੀਮਾ ਉਸ ਨਿਸ਼ਾਨੇ ਤੇ ਨਹੀਂ ਜਾਂ ਫਿਰ ਕੋਈ ਹੋਰ ਹੈ, ਇਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਕਿਉਂਕਿ ਸੋਲਾਂ ਤਰੀਕ ਨੂੰ ਅਜੇ ਤੱਕ ਤਾਂ ਜੋ ਜਾਣਕਾਰੀ ਹੈ ਸਿੰਘ ਸਾਹਿਬ ਵਾਪਸ ਆ ਰਹੇ ਹੈ। ਆ ਕੇ ਕੀ ਹੁੰਦਾ ਦੱਸਦੇ ਰਵਾਂਗੇ। ਬਣੇ ਰਹੋ one india punjabi.